ਦੱਸੀ ਕਿ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਜਿੰਪਾ ਸਰ ਨੇ ਮੇਰੀ ਦਰਖਾਸਤ ਐਸਐਸਪੀ ਸਰ ਨੂੰ ਕਾਲ ਕਰਕੇ ਮੇਰੀ ਦਰਖਾਸਤ ਨੂੰ ਐਸਪੀ ਨਵਨੀਤ ਮੈਡਮ ਕੋ ਮਾਰਕ ਕੀਤੀ। ਉਹਨਾਂ ਨੇ ਜਦੋਂ ਮੈਨੂੰ ਕਾਲ ਆਈ ਤਾਂ ਉਹਨਾਂ ਨੇ, ਰੀਡਰ ਨੇ ਮੈਨੂੰ ਬੁਲਾਇਆ, ਕਹਿੰਦੇ ਕਿ ਤੁਸੀਂ ਉਹਨਾਂ ਦਾ ਫੋਨ ਨੰਬਰ ਦੇ ਦਿਓ ਕਿ ਆਪਣੇ ਸਹੁਰੇ ਇਨ ਲਾਜ਼ ਦਾ। ਮੈਂ ਦੇ ਕੇ ਆਈ ਹਾਂ। ਉਸ ਤੋਂ ਬਾਅਦ ਪਰਵਾਨੇ ਗਏ ਤਿੰਨ, ਉਹ 'ਚ ਉਹ ਇੱਕ ਵਾਰ ਵੀ ਪੇਸ਼ ਨਹੀਂ ਹੋਏ। ਮੈਂ ਐਸਐਸਪੀ ਮੈਡਮ ਨੂੰ ਕਿਹਾ ਕਿ ਮੈਡਮ, ਉਹ ਇੱਕ ਵਾਰ ਵੀ ਪੇਸ਼ ਨਹੀਂ ਹੋਏ। ਮੈਡਮ ਕਹਿੰਦੇ, ਕੋਈ ਨਹੀਂ, ਤੁਸੀਂ ਆਪਣੇ ਬਿਆਨ ਦੇ ਦਿਓ। ਅੱਛਾ, ਮੈਂ ਬਿਆਨ ਦੇਣ ਗਈ ਹਾਂ। ਮੇਰੇ ਬਿਆਨ ਤੋਂ ਪਹਿਲੇ ਹੀ ਜਿਹੜੇ ਐਸਪੀ ਮੈਡਮ ਦੇ ਰੀਡਰ ਹੈਗੇ ਆ, ਉਹਨਾਂ ਨੇ, ਗੁਲਮੋਹਰ, ਉਹਨਾਂ ਨੇ ਮੇਰੀ ਦਰਖਾਸਤ ਦਾ ਰਿਪੋਰਟ ਬਣਾਤੀ।
ओके, आपके बयान देने से पहले?
ਬਿਆਨ ਦੇਣ ਤੋਂ ਪਹਿਲੇ ਹੀ। ਐਸੇ ਹੀ ਮੈਂ ਉਸ ਤੋਂ ਪਹਿਲੇ ਡੀਐਸਪੀ ਅੰਮ੍ਰਿਤਸਰ ਸਰ ਨੂੰ ਮਾਰਕ ਕੀਤੀ ਸੀ ਦਰਖਾਸਤ, ਉਹਨਾਂ ਦੇ।